ਹਾਏ ਹਾਏ, ਆਹ ਕਿਵੇਂ ਦਾ ਟੱਬਰ ਆ, ਤੁਹਾਡੇ ਕਰਕੇ ਸਾਡੀ ਵੀ ਬੇਇੱਜ਼ਤੀ ਹੁੰਦੀ ਆ।
ਪੰਜ ਵਜੇ ਕਿੱਥੇ ਜਾਣਾ?
ਬਾਈ ਆਪਾਂ ਟਾਇਲਟ ਕਰਨ ਜਾਈਦਾ ਪੰਜ ਵਜੇ ਉੱਠ ਕੇ, ਤੈਨੂੰ ਪਤਾ ਸਾਨੂੰ ਗਲੀ 'ਚ ਲਾ ਕੇ ਦਿੱਤਾ ਇਹਨਾਂ ਨੇ, ਕਦੇ ਕੋਈ ਕੋਲ ਦੀ ਲਾ ਕੇ ਜਾਂਦਾ, ਕਦੇ ਕੋਈ ਕੋਲ ਦੀ।
ਤੇ ਫਿਰ ਕ੍ਰਿਸ਼ਨ ਵਾਲਾ
ਪਰਸੋਂ ਚੌਥ ਇੰਨਾ ਮੈਡੀਟੇਸ਼ਨ ਕੀਤਾ, ਤਿੰਨ ਦਿਨ ਬੁਖਾਰ ਚੜਿਆ ਰਿਹਾ ਹੋਇਆ।
ਆਹ
ਕੀ ਕਹਿੰਦੀ? ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣਿਆਂ ਦਾ ਸਵਾਗਤ ਹੈ। ਤੇ ਅੱਜ ਤੁਸੀਂ ਦੇਖ ਹੀ ਸਕਦੇ ਆ ਸਾਡੇ ਵਿੱਚ ਇੱਕ ਬੰਦਾ ਮਿਸਿੰਗ ਹੈ। ਭਲਾ ਕੌਣ ਆ ਪੱਬੀ ਮਿਸਿੰਗ? ਹੋ ਅਮਨ ਮਾਸੀ ਜੀ। ਉਹਦਾ ਅੱਜ ਕੀ ਹੈ ਭਲਾ? ਅੱਜ ਜਨਮ ਦਿਨ ਹੈ ਕਹਿੰਦੇ ਅਮਨ ਦਾ, ਤੇ ਆਪ ਉਹ ਗਈ ਹੋਈ ਸਹੁਰਿਆਂ ਦੇ ਅਸਲ ਦੇ ਵਿੱਚ, ਤੇ ਸਾਡੇ ਨਾਲ ਐ ਵੀਡੀਓ ਕਾਲ ਤੇ ਐਡ ਵੀ ਆ, ਇੱਥੇ ਨਾਲ ਹੀ ਆ ਵੀਡੀਓ ਕਾਲ ਤੇ। ਦੌੜੂ ਤੂੰ ਵਲੌਗ ਉਹ ਬੋਲਿਆ ਨਹੀਂ ਬਈ, ਬੋਲਿਆ ਨਹੀਂ
ਆ ਚੱਕ ਇੱਧਰ ਹੋ ਗਈ ਉਹ ਅੱਪ ਬੋਲਿਆ ਫੇਰ ਵੀ ਨਹੀਂ ਅੱਪ ਅੱਪ ਇੱਧਰ ਅੱਪ ਅੱਪ ਹੁੰਦੀ ਉਹ ਠੱਪ।
ਆਪ। ਉਹ ਬਸ ਹੀ ਕਰਾ ਲਈ ਸਾਰਿਆਂ ਨੂੰ ਬਈ। ਤੇ ਨਵੇਂ ਸਾਲ ਵਾਲੇ ਦਿਨ ਹੀ ਸਾਡੀ ਕੁੜੀ ਦਾ ਜਨਮ ਦਿਨ ਹੁੰਦਾ,
ਤੇ ਕੁੜੀ ਸਾਡੀ ਦੋ ਮੁੰਡੇ ਲੈ
ਤੇ ਕੁੜੀ ਸਾਡੀ ਐਰਕੀ ਹੁਣ ਸਹੁਰਿਆਂ ਦੇ ਬੈਠੀ ਐ।
ਕੁੜੀ ਦੋ ਨਾਲ ਵੀਰੇ ਲੈ ਕੇ ਆਈ ਸੀ, ਇੱਕ ਇੱਧਰ ਫੜਿਆ ਸੀ, ਇੱਕ ਇੱਧਰ ਫੜਿਆ ਸੀ। ਕੁੜੀ ਸਾਡੀ ਕਰਮ ਵਾਲੀ।
ਆ
ਉਹ ਫਿਰ ਕੁੱਟਣ ਨੂੰ ਲੈ ਕੇ ਆਈ ਸੀ ਨਾਲ।
ਆ ਲੈ ਗੱਗੂ ਹਾਲੇ ਤੱਕ ਆਇਆ ਨਹੀਂ ਮੰਮੀ ਹੈ।
ਗੁੱਗੂ ਜਿੰਮ ਗਿਆ, ਤੇਰੇ ਵਰਗਾ ਰਜਾਈ 'ਚ ਨਹੀਂ ਵੜ ਕੇ ਬੈਠਾਗਾ ਵੀ ਉੱਠਿਆ ਜਾਂਦਾ ਨਹੀਂ ਤੇਰੇ ਕੋਲੋਂ ਤੇ ਨਾ ਕਿਸੇ ਪਾਸੇ।
ਉਹ ਦਸ ਦਸ ਵਜੇ ਜਿਮ, ਦਸ ਵਜੇ ਜਿਮ ਜਾ ਵੜਦੇ ਆ ਉੱਠ ਕੇ, ਮਾਰਦੇ ਗੱਲਾਂ ਜਿਮ ਤੇ।
ਦਸ ਵਜੇ ਜਿੰਮ ਤੇ ਜਾਂਦਾ ਵਾ। ਉਹ ਜੇ ਦੂਜਿਆਂ ਨੂੰ ਕਹਿੰਦੇ ਨੇ ਫਲਾਣੇ ਨੇ ਡਾਈਟਿੰਗ ਕਰਨੀ ਆ, ਉਹਨੇ ਆਹ ਕਰਨਾ।
ਤਾਂ ਕਹਿ ਤੁਸੀਂ ਕਹਿ ਮੈਂ ਪੰਜ ਵਜੇ ਕਿੱਥੇ ਜਾਣਾ?
ਬਾਈ ਆਪਾਂ ਟਾਇਲਟ ਕਰਨ ਜਾਈਦਾ ਪੰਜ ਵਜੇ ਉੱਠ ਕੇ, ਤੈਨੂੰ ਪਤਾ ਨਾ ਬਹੁਤ ਬਹੁਤ ਕੰਡੀਸ਼ਨਲ ਸਿਚੁਏਸ਼ਨ ਆ।
ਆਹੋ ਤੇ ਜਿੰਮ ਤਾਂ ਨਹੀਂ ਨਾ ਜਾਇਆ ਜਾਂਦਾਗਾ। ਆਹੋ ਵੀ ਜਿੰਮ ਨਹੀਂ ਜਾਇਆ ਜਾਂਦਾ, ਐਮਰਜੈਂਸੀ ਕਾਲ ਤੈਨੂੰ ਪੰਜ ਵਜੇ ਆ ਜਾਂਦੀ ਆ।
ਐਮਰਜੈਂਸੀ ਕਾਲ ਹੋਈ ਪੰਜ ਵਜੇ, ਉਹ ਤਾਂ ਫਿਰ ਮੰਮੀ ਸਿੱਧੀ ਧੁਰ ਦਰਗਾਹ ਦੀ ਆਉਂਦੀ ਕਾਲ ਪੰਜ ਵਜੇ, ਭੱਜੋ ਟਾਈਮ ਨਾਲ।
ਉਹ ਤਾਂ ਸਾਰਿਆਂ ਨੂੰ ਹੀ ਆਉਂਦੀ ਆ, ਉਹ ਤਾਂ ਸਾਰਿਆਂ ਨੂੰ ਹੀ ਆਉਂਦੀ। ਕਿਸੇ ਨੂੰ ਪੰਜ ਵਜੇ ਆ ਜਾਂਦੀ, ਕਿਸੇ ਨੂੰ ਛੇ ਵਜੇ ਆ ਜਾਂਦੀ, ਕਿਸੇ ਨੂੰ ਚਾਰ ਵਜੇ ਹੀ ਆ ਜਾਂਦੀ ਆ। ਉਹ ਤਾਂ ਸਾਰਿਆਂ ਨੂੰ ਹੀ ਕਾਲ ਆਉਂਦੀ ਆ।
ਹੋਰ ਤੈਨੂੰ ਕੀ ਪਤਾ ਵਾ, ਇੰਨੇ ਇੰਨੇ ਟਾਈਮ ਨਾਲ ਉੱਠ ਪਈਦਾ ਵਾ, ਠੀਕ ਹੈ ਨਾ?
ਕੀ ਪਤਾ ਵਾ? ਤੇ ਉੱਠ ਕੇ ਕੀ ਕਮਾਂਦਰਾ ਕਰਦਾ ਦੱਸ ਨਾ, ਕਿਹੜੇ ਕੰਧਾਂ ਤੇ ਛਾੜ ਪਾ ਦੇਣਾ ਉੱਥੇ ਜਾ ਕੇ?
ਤੂੰ ਤੂੰ ਤਾਂ ਹੁਣ ਹੁਣ ਤਾਂ ਮੈਂ ਇਹ ਵੀ ਵੇਖਿਆ, ਹੁਣ ਤਾਂ ਵੀ ਰੋਜ਼ ਲੇਟ ਆਉਣ ਲੱਗ ਪਈ ਮੰਮੀ ਦੀ, ਦਿਨੋਂ ਦਿਨ ਹੋਰ ਟਾਈਮ ਘਟਦਾ ਜਾਂਦਾ ਅੱਧਾ ਘੰਟਾ।
ਜਿੱਦਣ ਆ ਰਸੋਈ ਦਾ ਬੂਹਾ ਉੱਧਰ ਦੀ ਖੁੱਲ ਗਿਆ, ਉੱਧਰ ਫੇਰ ਮੇਰਾ ਟਾਈਮ ਉਹੀ ਹੋ ਜਾਣਾ ਵਾ।
ਮੈਂ ਮੈਂ ਤੈਨੂੰ ਦੱਸਤਾ, ਇਹ ਹੁਣ ਆਉਂਦੀ ਪਤਾ ਕਿੰਨੇ ਵਜੇ? ਇਹ ਮੇਰੇ ਹਿਸਾਬ ਨਾਲ ਸਾਢੇ ਸੱਤ ਵਜੇ ਆਉਂਦੀ ਹੁਣ, ਸਾਢੇ ਸੱਤ ਵਧੀਆ ਸੱਤ।
ਕੋਈ ਨਹੀਂ, ਫੇਰ ਵੀ ਸਾਢੇ ਛੇ ਵਜੇ ਤੋਂ ਪਹਿਲਾਂ ਆ ਹੀ ਜਾਂਦੀ ਆ।
ਸਾਢੇ ਛੇ।
ਮੈਂ ਉੱਠਿਆ ਹੁੰਨਾ, ਮੈਂ ਸਾਰੇ ਵੇਹਨਾ ਰਹਿਣਾ ਕਿਹੜਾ ਕਦੇ ਰਾਜੂ ਲੰਘ ਗਿਆ, ਕਦੇ ਕੋਈ ਲੰਘ ਗਿਆ ਮੇਰੇ ਕੋਲ।
ਛੇ ਵੀਹ ਤੇ ਜਾਂ ਛੇ ਪੱਚੀ ਤੇ ਮੈਂ ਆ ਜਾਂਦੀ ਆ।
ਮੈਨੂੰ ਉਹ ਬੈੱਡ ਨਾ ਮੈਨੂੰ ਐ ਲੱਗਦਾ ਹੁੰਦਾ ਜਿਵੇਂ ਸਾਨੂੰ ਗਲੀ 'ਚ ਲਾ ਕੇ ਦਿੱਤਾ ਇਹਨਾਂ ਨੇ, ਕਦੇ ਕੋਈ ਕੋਲ ਦੀ ਲੰਘ ਜਾਂਦਾ, ਕਦੇ ਕੋਈ ਕੋਲ ਓਏ ਲੰਘੀ ਜਾਂਦਾ ਕੋਈ ਨਾ ਕੋਈ।
ਤੇ ਫਿਰ ਗਲੀ ਵਿੱਚ ਦੀ ਆ, ਤੇ ਫਿਰ ਗਲੀ ਦੇ ਵਿੱਚ ਦੀ ਲੰਘਣਾ ਤਾਂ ਹੈਗਾ ਹੀ ਆ।
ਆ ਉਧਰੋਂ ਸੁੱਤੇ ਹੀ ਤੇ ਉਧਰੋਂ ਕੋਈ ਐ ਨਹੀਂ ਲੰਘ ਗਿਆ, ਕਦੇ ਆਉਂਦੀ ਲੰਘ ਗਿਆ।
ਕੋਈ ਨਹੀਂ, ਬਣ ਜੂਗਾ ਫੇਰ, ਐਵੇਂ ਦੇ ਐ ਨਹੀਂ ਲੰਘਦਾ।
ਹਾਂ
ਫੇਰ ਮੈਂ ਤੈਨੂੰ ਪੁੱਛਿਆ ਕਰੂੰ ਵੀ ਕਿੰਨੇ ਵਜੇ ਤੂੰ ਉੱਠਦਾ ਤੇ ਕਿੰਨੇ ਵਜੇ ਜਾਗਦਾ ਕੋਈ।
ਇਹ ਤਾਂ ਮੰਮੀ ਟਾਈਮ ਨਾਲ ਹੀ ਉੱਠ ਪਈਦਾ, ਆਪਾਂ ਮੈਡੀਟੇਸ਼ਨ ਕਰੀਦਾ, ਆਪਦਾ ਮਾਲਕ ਨਾਲ ਜੁੜ ਜਾਈਦਾ ਬਸ, ਹੋਰ ਕੋਈ ਨਹੀਂ ਕੰਮ ਧੰਦੇ।
ਬੜਾ ਮਾਲਕ ਨਾਲ ਜੁੜਦਾ, ਬੜੀ ਤੇਰੀ ਮੈਡੀਟੇਸ਼ਨ ਹੁੰਦੀ ਆ।
ਯਾਰ
ਕੋਈ ਅੰਤ ਆ ਕੋਈ ਮੈਡੀਟੇਸ਼ਨ ਵਾਲਾ?
ਪਰਸੋਂ ਚੌਥ ਇੰਨਾ ਮੈਡੀਟੇਸ਼ਨ ਕੀਤਾ, ਤਿੰਨ ਦਿਨ ਬੁਖਾਰ ਚੜਿਆ ਰਿਹਾ ਹੋਇਆ, ਬੁਰਾ ਰਿਹਾ, ਉਲਟੀਆਂ ਦਾ ਬੁਰਾ ਹਾਲ।
ਆਹੋ ਤੇ ਤਾਂ ਹੀ ਫਿਰ ਮੈਡੀਟੇਸ਼ਨ ਨਾਲ ਜੁੜਦਾ ਨਾ।
ਮੀਆਂ ਦੇ ਕਮਰੇ 'ਚ ਹੀ।
ਚੱਲ ਕੱਟ। ਮੈਂ ਬੜੀ ਵਾਰੀ ਆਇਆ ਇੱਥੋਂ, ਫਰੈਗਨੈਂਸ ਸਾਰੀਆਂ ਲੈ ਕੇ ਜਾਂਦਾ, ਮਤਲਬ ਇਤਰ ਲੈ ਕੇ ਜਾਂਦਾ, ਬੜੇ ਵਧੀਆ ਲਾਈਫ ਰਹਿੰਦੀ ਆ।
ਚਾਰ ਗੁਣਾ
ਅਮਨ ਭੈਣ ਦਾ ਹੈਗਾ ਜਨਮ ਦਿਨ ਅੱਜ, ਤੇ ਉਹਦੇ ਲਈ ਅਸੀਂ ਇੱਕ ਪੈਕ ਕਰਵਾਇਆ। ਕਿੱਥੇ ਗਿਆ?
ਵੀ ਸਮਝਾਇਆ।
ਘਰੇ ਥੋੜਾ ਲਾਉਣਾ ਨਹੀਂ ਆਪਾਂ, ਮੈਂ
ਕਿੱਥੇ ਗਿਆ
ਬਾਈ, ਗੋਰੇ ਪਤਾ ਕਿਵੇਂ ਲਾਉਂਦੇ ਆ?
ਸਮਝ ਗਿਆ ਤੁਹਾਡੀ ਗੱਲ।
ਅਮਨ ਭੈਣ ਵਾਲਾ? ਕਿੱਥੇ ਗਿਆ?
ਉਹਨਾਂ ਨੇ E D T ਲਾਉਣਾ ਹੁੰਦਾ ਇਕੱਲਾ ਦੋ
ਤੁਹਾਨੂੰ ਦਿੱਤਾ ਸੀ ਵੀਰੇ।
ਵੀਰੇ।
ਘੰਟਿਆਂ, ਫਿਰ ਫੇਰ ਲਾਉਣਾ ਹੁੰਦਾ ਦੋ ਮਿੰਟਾਂ।
ਕਿਹੜਾ ਅਮਨ ਭੈਣ ਲਈ ਅਸੀਂ ਪੈਕ ਕਰਵਾਇਆ ਸੀ?
ਆ ਇੱਥੇ ਹੀ ਪਿਆ ਬਾਈ।
ਕਿੱਥੇ?
ਉਹ ਪਿਆ ਮੈਨੂੰ ਲੱਗਦਾ ਉਹ ਆ।
ਆਹ ਦੇਖੋ ਜੀ, ਇਹ ਕਿਹੜਾ ਕਰਾਇਆ ਆਪਾਂ?
ਕੁਛ ਨਹੀਂ ਕਰਾਇਆ, ਬਸ ਰਾਸੀ ਵਾਲਾ ਇਹ।
ਇਹ ਮਤਲਬ ਕਿ ਜਿਹੜਾ ਉਹਨਾਂ ਦੇ ਸਕਿਨ ਤੇ
ਹੈਪੀ ਬਰਥਡੇ ਵਾਲਾ।
ਰਾਸ਼ੀ ਦੇਖ ਕੇ।
ਹਾਂਜੀ।
ਚੈੱਕ ਕਰੋ, ਹੈਪੀ ਬਰਥਡੇ ਅਮਨਦੀਪ ਕੌਰ।
ਇਹ ਇਹ ਭਰਾ ਆਪਾਂ ਨਾ ਸਪੈਸ਼ਲ ਆਪਾਂ ਭੈਣ ਲਈ ਦ- ਰਾਸ਼ੀ ਦੇ ਹਿਸਾਬ ਨਾਲ ਬਣਾਇਆ।
ਤੇ ਇਹ ਸ਼ਾਹ ਲੋ ਗਿਫਟ ਹੀ ਦਿੱਤਾ ਗਿਆ ਉਹਨਾਂ ਨੂੰ। ਹਾਂ, ਰਾਸ਼ੀ ਦੇ ਅਕੋਰਡਿੰਗ ਕੀ ਉਹਦੀ ਲਾਈਫ ਜ਼ਿਆਦਾ ਰਹਿੰਦੀ ਆ।
ਪੂਰਾ ਓਕੇ ਰਿਪੋਰਟ।
ਤੁਸੀਂ ਜਦੋਂ ਆਣ ਕੇ ਇੱਥੇ ਸਮੈਲ ਕਰੋਗੇ, ਤੁਹਾਨੂੰ ਪਤਾ ਲੱਗ ਜੂਗਾ।
ਓਮਰੇ ਲੈਦਰ ਦਾ ਇਧਰ ਕੱਲਾ ਚੱਲ ਜੂ।
ਤੇ ਬਾਕੀ ਭਾਜੀ ਉਹਨਾਂ ਦਾ ਵਿਆਹ ਆ, ਇਹ ਵੀ ਆਪਦੇ ਹਿਸਾਬ ਨਾਲ ਲੈ ਰਹੇ। ਕਿਹੜਾ ਲੈ ਰਹੇ ਤੁਸੀਂ, ਸਹੀ ਦੱਸਿਓ।
ਆਪਾਂ ਲਿਆ ਵਾ ਰਾਸ਼ੀ ਵੇਖ ਕੇ ਆਪਣਾ ਬਾਈ ਨੂੰ ਕਿਹੜੀ ਚੀਜ਼ ਆ, ਵੇਲਾ ਕਿਹੜਾ ਵਾ।
ਇੱਕ ਬਾਈ ਨੇ ਓਮਰੇ ਲੈਦਰ ਦਾ ਲਿਆ, ਟੌਮ ਫੋਰਡ ਦਾ।
ਆਹ ਲਾ
ਨਾਈਸ। ਇੱਕ ਟੌਮ ਫੋਰਡ ਕਿਹੜਾ ਇੱਕ?
ਓਮਰੇ ਲੈਦਰ
ਓਮਬਰੇ ਲੈਦਰ।
ਮੈਂ ਤੁਹਾਨੂੰ ਦੱਸਦਾ, ਕਿਉਂਕਿ ਕਈ ਪਰਫਿਊਮ ਬਹੁਤ ਮਹਿੰਗੇ ਹੁੰਦੇ ਆ, ਬਹੁਤ ਹੀ ਜ਼ਿਆਦਾ ਮਹਿੰਗੇ ਹੁੰਦੇ ਆ। ਤੁਸੀਂ ਉਹਦੀ ਸੇਮ ਫਰੈਗਨੈਂਸ, ਮਤਲਬ ਖੁਸ਼ਬੂ ਇੱਥੋਂ ਆਣ ਕੇ ਬਣਵਾ ਸਕਦੇ ਹੋ। ਇਹਨਾਂ ਦੀ ਲਾਈਫ ਜ਼ਿਆਦਾ ਰਹੂਗੀ, ਅੱਠ ਤੋਂ ਦਸ ਘੰਟੇ ਸਟੇ ਕਰੂਗਾ। ਬਾਕੀ ਦਾ ਨੰਬਰ ਸ਼ੇਅਰ ਜ਼ਰੂਰ ਕਰੂੰਗਾ, ਤੁਸੀਂ ਕੰਟੈਕਟ ਕਰ ਲਿਓ। ਤੇ ਵਰਲਡ ਵਾਈਡ ਸ਼ਿਪਿੰਗ ਰਹੂਗੀ। ਤੁਸੀਂ ਆਪਦਾ ਦੱਸ ਵੀ ਦਿਓ ਨਾ ਜਿਹੜਾ ਬ੍ਰਾਂਡ ਦੱਸਦਾ ਇਹਨਾਂ ਨੂੰ, ਉਹ ਤੁਹਾਨੂੰ ਬਣ ਕੇ ਤੁਹਾਡੇ ਕੋਲ ਸ਼ਿਪਿੰਗ ਪਹੁੰਚ ਜੂਗੀ, ਜ਼ਿੰਮੇਵਾਰੀ ਇਹਨਾਂ ਦੀ ਰਹੂਗੀ। ਕੋਈ ਕਸਟਮ ਦੀ ਪ੍ਰੋਬਲਮ ਤਾਂ ਨਹੀਂ ਆਉਂਦੀ?
ਆ ਫੜੋ ਆਪਦਾ ਫੋਨ। ਕੋਈ ਦਿੱਕਤ ਨਹੀਂ, ਆਪਣੀ ਜ਼ਿੰਮੇਵਾਰੀ।
ਕੋਈ ਕਸਟਮ ਦੀ ਹੈ ਨਾ? ਕਈ ਵਾਰੀ ਹੁੰਦਾ ਨਾ ਕਿ ਕੱਚ ਟੁੱਟਣ ਦਾ ਡਰ, ਟੁੱਟਦੇ ਤੇ ਨਹੀਂ?
ਕੁਛ ਨਹੀਂ ਹੁੰਦਾ ਜੀ, ਸੇਫ ਕਰਕੇ। ਡੱਬੀ ਦੇਖੋ ਕਿੰਨੀ ਮੋਟੀ ਹੈ, ਟੁੱਟ ਨਹੀਂ ਸਕਦੀ।
ਹਾਂ, ਬਸ ਇਹਦੇ ਹਾਂ, ਓਕੇ, ਪਹੁੰਚਦੀ ਆ ਬਾਹਰ ਆਪਣੀ।
ਹਾਂ, ਸੇਫ।
ਤੇ ਇੱਕ ਤਾਂ ਨੰਬਰ ਸ਼ੇਅਰ ਕਰੋ, ਐਡਰੈਸ ਕਰੋ, ਖਾ ਦਿਓ ਕੁਛ।
ਤੇ ਓਮਬਰੇ ਲੈਦਰ ਆ, ਓਮਬਰੇ ਲੈਦਰ
ਦਾ ਰਿਜ਼ਵਾਨ ਅਤਰ ਐਂਡ ਪਰਫਿਊਮ, ਜੈਤੋ ਮੰਡੀ, ਜ਼ਿਲ੍ਹਾ ਫਰੀਦਕੋਟ, ਪੰਜਾਬ। ਨੰਬਰ ਚੁਰਾਨਵੇਂ ਸੱਤ ਸੌ ਅੱਸੀ ਦਸ ਸੱਤ ਸੌ ਛਿਆਸੀ। ਇੰਸਟਾਗ੍ਰਾਮ ਪੇਜ ਵੀ ਆਪਣਾ ਰਿਜ਼ਵਾਨ।
ਹਾਂ, ਪਲੀਜ਼ ਪਲੀਜ਼ ਦੱਸੋ, ਇੰਸਟਾਗ੍ਰਾਮ ਵਿਖਾ ਦਿਓ ਆਪਦਾ, ਸ਼ੋਅ ਕਰ ਦਿਓ ਉਹਨੂੰ ਕਰੀ, ਕਿਉਂਕਿ ਕਈ ਵਾਰੀ ਸਪੈਲਿੰਗ ਮਿਸਟੇਕ ਹੋ ਜਾਂਦੀ ਨਾ।
ਮੈਂ ਦਿਖਾਈ ਦਿੰਦਾ, ਮੈਂ ਇਸ ਤੇ ਹੈਗਾ।
ਆਹਾ, ਬਾਕੀ ਕਿਸੇ ਨੂੰ ਯਕੀਨ ਨਹੀਂ ਹੋਣਾ, ਮੈਂ ਘਰੇ ਜਾ ਕੇ ਭਰਾਵਾ ਵਿਖਾ ਦੂੰ। ਮੈਂ ਐਰਕੀ ਤਾਂ ਦੱਸ ਰਿਹਾ ਆ, ਜਿਹੜੀ ਚੀਜ਼ ਚੰਗੀ ਚੀਜ਼ਾਂ ਨੂੰ ਪ੍ਰਮੋਟ ਕਰਨਾ ਚਾਹੀਦਾ, ਗੱਲ ਮੁੱਕੀ। ਇੱਕ ਤਾਂ ਮੈਂ ਗਿਫਟ ਲੈ ਚੱਲੇ, ਆਪਦੇ ਲਈ ਲੈਣ ਆਏ ਸੀ ਤੇ ਸ਼ਾਹ ਨੇ ਦੱਸਿਆ ਕਿ ਅਸੀਂ ਕਿਹਾ ਸ਼ਾਹ ਨੂੰ ਲੇਟ ਹੁੰਨੇ ਪਏ ਆ।
ਓਏ ਵਾਲਾ ਪਾਸਵਰਡ ਕਿੱਧਰ ਆ ਮੇਰੀ ਪ੍ਰੋਫਾਈਲ ਤੇ?
ਉਹ ਕਹਿੰਦੇ ਲੇਟ ਕਾਹਤੋਂ ਹੁੰਦਾ? ਮੈਂ ਕਿਹਾ ਭੈਣ ਦਾ ਜਨਮ ਦਿਨ। ਉਹ ਕਹਿੰਦਾ ਫਿਰ ਮੇਰੇ ਵੱਲੋਂ ਗਿਫਟ। ਇਹਦੇ ਨਾਲ ਅਮਨ ਸਾਡੀ ਨੇ ਫੁੱਲ ਜਾਣਾ ਇੰਨੇ ਕੁ ਨਹੀਂ, ਇੰਨੇ ਕੀ ਮਾਰੀ ਆ, ਬਸ ਇੰਨੀ ਕੀ ਖੁਸ਼ੀ ਹੁੰਦੀ ਭੈਣ ਭਰਾਵਾਂ ਦੇ ਨਾਲ।
ਇੰਨੇ ਚੀਜ਼ ਘੈਂਟ ਆ, ਇੰਨੀ ਚੀਜ਼ ਘੈਂਟ ਆ ਇਹ।
ਦੇਖੋ ਜੀ, ਆਹ ਮੇਰਾ ਹੈਗਾ ਪੇਜ ਤੇ ਬਾਈ ਨੇ ਪਹਿਲਾਂ ਵੀਡੀਓ ਪਾਈ ਸੀ, ਦਸ ਹਜ਼ਾਰ ਸਿੱਧਾ ਹੀ ਵੱਧ ਗਿਆ ਸੀਗਾ।
ਉਹ ਚੱਕ ਵੇ,
ਤੇ ਸਾਰੇ ਜੈਨੂਅਨ ਹੈ ਵੀ ਐਂ ਬਾਈ, ਕੋਈ ਹੈ ਨਾ ਉਹ ਨਹੀਂ ਕੀਤਾ, ਬਹੁਤ ਪਿਆਰ ਕਰਦੇ ਬਾਈ।
ਮਤਲਬ ਪਿਆਰ ਕਰਦੇ ਲੋਕ ਇੰਨੇ, ਤੁਸੀਂ ਵੇਖ ਸਕਦੇ ਹੋ। ਅੱਛਾ, ਪਿਆਰ ਕਰਦੇ ਤਾਂ ਹੀ ਇੰਨੇ ਲੋਕ ਫੋਲੋ ਕਰਦੇ ਆ, ਨਹੀਂ ਤਾਂ ਅਗਲਾ ਅਨਫੋਲੋ ਮਾਰ ਦਿੰਦਾ ਇੱਕ ਵਾਰੀ ਘਾਟਾ ਪੈ ਜੇ ਤਾਂ।
ਹਾਂ, ਪੂਰਾ ਪੂਰਾ
ਬਾਕੀ ਵਾਜਬ ਰੇਟ ਆ,
ਹੈਦਰ। ਇੱਕ ਆ ਗੁੱਚੀ ਗਿਲਟੀ ਦਾ ਆਇਲ ਬਣਾ ਦੇ,
ਮਤਲਬ ਜੇ ਬਹੁਤ ਮਹਿੰਗਾ ਲੈਂਦੇ ਤੁਸੀਂ ਉਹਦੇ ਤੋਂ ਮਤਲਬ ਸਮਝ ਲਓ ਅੱਸੀ ਪਰਸੈਂਟ ਡਿਸਕਾਊਂਟ ਹੀ ਮਿਲ ਗਿਆ ਤੁਹਾਨੂੰ।
ਆਇਲ ਬਣਾ ਦੇ ਗੁੱਚੀ ਗਿਲਟੀ ਦਾ।
ਇੱਥੇ ਮਾਰਦਾ ਸਾਡਾ, ਤੁਸੀਂ ਜਸਪਾਲ ਦੇਖਿਆ ਹੋਊਗਾ ਜਿਹਨੂੰ ਛੇੜਦੇ ਨੇ ਵੀ ਨਿੱਕੇ ਕਰਦਾ ਨਿੱਕੇ ਕਰਦਾ।
ਹੂੰ
ਤੇ ਉਹ ਮੇਰੇ ਕੋਲ ਨਾ, ਮੈਂ ਖੜੇ ਇੱਥੇ ਪਲਾਜ਼ੇ 'ਚ ਆਪਣੇ ਫਰੀਦਕੋਟ ਵਾਲੇ ਤੇ, ਮੇਰੇ ਕੋਲ ਆਇਆ ਐਂ ਕਰਕੇ ਜੱਫੀ ਪਾਲੀ ਮੈਨੂੰ। ਮੈਂ ਕਿਹਾ ਪਰਾਂ ਜਾ, ਜਿੱਦਾਂ ਆਪਾਂ ਖੇਡਣ ਨੂੰ ਪਰਾਂ ਜਾ। ਕਹਿੰਦਾ ਨਹੀਂ ਵੀਰੇ ਯਾਰ, ਤੇਰੇ ਤੋਂ ਫਰੈਗਨੈਂਸ ਬੜੀ ਸੋਹਣੀ ਆਉਂਦੀ ਪਈ। ਉਹ ਤੁਸੀਂ ਦਿੱਤਾ ਸੀ, ਐਸ ਪੈਕਿੰਗ 'ਚ ਸੀ ਉਹ, ਉਹ ਮੈਂ
ਓਕੇ,
ਸਭ ਤੋਂ ਪਹਿਲੇ ਵਾਰ ਲੈ ਕੇ ਜਦੋਂ।
ਲਾਇਆ ਸੀ ਤੁਹਾਨੂੰ।
ਆਹੀ ਵਾਲਾ।
Happy birthday.
ਕਿਵੇਂ ਕਿਵੇਂ ਕਰਕੇ ਕਰ।
ਸੱਤ ਨੇ।
Happy birthday,
ਉਹ ਕਹਿੰਦੀ ਹਾਈ ਨੀ ਮਾਸੀ ਤੇਰਾ ਹੈਪੀ ਬਰਥਡੇ।
happy birthday. ਹਾਈ ਨੀ ਤੇਰੀ ਮਾਸੀ ਕੇ, ਮਾਸੀ ਦਾ ਜਨਮ ਦਿਨ, ਸਾਰਾ ਟੱਬਰ ਹੀ ਲਿਖ ਵੀਰੇ। ਲੋਈਆਂ ਲੈ ਗਈ, ਲੋਈਆਂ ਲੈ ਗਈ ਹੈ।
ਆ ਲਵਾਈ ਇਹਦੇ ਨਾਲ।
ਕੋਈ ਸੰਗ ਸ਼ਰਮ ਭਰਾਵਾ, ਫੈਮਿਲੀ ਡਿਨਰ ਤੇ ਆਈ ਆ।
ਉਹ ਤਾਂ ਜਲਦੀ ਜਲਦੀ ਆਏ ਨਾ।
ਆਹੋ, ਤੁਸੀਂ ਕਿੱਧਰੋਂ ਜਾਂ ਤੂੜੀ ਵਾਲੇ ਕਮਰੇ 'ਚ ਹੀ ਉੱਠ ਕੇ ਆ ਗਏ
ਇਹਦਾ ਉਹ ਗਿਫਟ ਲੈਣ ਗਏ ਭੈਣ ਦਾ ਗਿਫਟ ਲੈਣ ਗਏ, ਬੜੀ ਦੂਰੋਂ ਲਿਆਂਦਾ ਗਿਫਟ।
ਹੈ?
ਗਿਫਟ ਲੈਣ ਗਏ ਗਏ ਤਾਂ।
ਨਹੀਂ ਠੀਕ ਆ ਤੇ ਤਿਆਰੀ ਆ ਹੁਣ। ਆਵੇ ਹੈਪੀ ਬਰਥਡੇ ਵਾਲੇ ਹਾਰੇ ਪਹੁੰਚ ਚੁੱਕੇ ਆ ਕਰਦਾਰ। ਲੇਟ ਹੋ ਗਏ ਵੀਰੇ, ਅਸੀਂ ਰੋਟੀ ਖਾ ਲਈ ਸਾਰਿਆਂ ਨੇ, ਸੌਂ ਲੱਗੇ। ਬਹੁਤ ਲੇਟ, ਟੂ ਮੱਚ ਲੇਟ ਆ, ਟੂ ਮੱਚ ਲੇਟ ਆ। ਲੈ ਬਹਿ ਜਾਓ, ਬਹਿ ਜਾਓ ਇੱਧਰ ਸਾਰੇ ਇਕੱਠੇ ਫੈਮਿਲੀ ਜੁਆਇੰਟ ਹੋ ਜਾਓ। ਛੇ ਜਣੇ ਇੱਕ ਤੇ ਨਹੀਂ ਬਹਿੰਦੇ ਵੀਰ। ਡਾਊਨ ਡਾਊਨ ਕਿਹਾ ਜੇ। ਸਨੋਵਰ ਹੋਣੀ ਆ ਵਿਚਾਲੇ ਬਹਿ ਗਏ ਆ। ਤੂੰ ਵੀ ਵੇਖ ਲੈ ਜਗ੍ਹਾ ਆਪਦੇ ਲਈ ਹੈ, ਆ ਗਈ ਜਗ੍ਹਾ ਤੇਰੇ ਜੋਗੀ ਵੀ। ਬਹਿ ਜਾਓ, ਬਹਿ ਜਾਓ ਹੁਣ ਸਾਰੇ ਜਣੇ। ਗੱਗੂ ਅੱਜ ਤਾਂ ਮਾਂ ਨਹੀਂ ਫਿਰ ਹੈ ਬੀਬੀ, ਆਓ ਆਪਣੇ ਵਾਲੀ ਵੇਖ ਤੂੰ।
ਕਿਵੇਂ ਤੂੰ ਹੌਲੀ ਬੋਲੋ ਮਾਮਾ ਜੀ, ਡਿਨਰ ਤੇ ਆ।
ਮਾਮਾ ਜੀ, ਹੌਲੀ ਬੋਲੋ। ਆਪਦਾ ਪਹਿਲਾਂ ਸਾਡਾ ਤਾਂ ਵੇਖ ਤਾਂ ਲਓ, ਲੋਕੀ ਵੀ ਆਇਆ ਤੇ ਉਹ ਕੀ ਕਹਿੰਦੇ ਹੋਣਗੇ, ਹਾਏ ਹਾਏ ਆਹ ਕਿਵੇਂ ਦਾ ਟੱਬਰ ਆ, ਤੁਹਾਡੇ ਕਰਕੇ ਸਾਡੀ ਵੀ ਬੇਇੱਜ਼ਤੀ ਹੁੰਦੀ ਆ।
ਬਾਹਲੀ ਨਾ ਤੇੜੂ ਬਣ, ਤੇਰੀ ਬੇਇੱਜ਼ਤੀ ਹੁੰਦੀ ਐ ਇੱਥੋਂ। ਮੈਂ ਕੱਛ ਚ ਵਲੇਟ ਕੇ ਲੈ ਜਾਣਾ ਮੈਂ ਤੈਨੂੰ ਮੈਂ।
ਬੇਇੱਜ਼ਤੀ ਹੁੰਦੀ ਆ, ਬੇਇੱਜ਼ਤੀ ਹੁੰਦੀ ਤੁਹਾਡੀ।
ਤੂੰ ਕਿ ਤੁਸੀਂ ਘਰੇ ਸਾਗ ਖਾਣ ਵਾਲੇ ਹੀ ਆ, ਕਹਿ ਘਰੇ ਸਾਗ ਖਾਣ ਵਾਲੇ ਹੀ ਆ ਤੁਸੀਂ, ਕਹਦੇ ਕਹਦੇ ਵੀ ਮਾਮਾ ਤੂੰ ਸਾਗ ਹੀ ਖਾਇਆ ਕਰ ਘਰੇ, ਕਹਿ ਦੇ।
ਸੜਵਾ ਹੁੰਦੀ ਬੇਇੱਜ਼ਤੀ ਤੇਰੀ ਇੱਥੇ।
ਆ ਤੁਸੀਂ ਸਾਗ ਹੀ ਖਾਇਆ ਕਰੋ ਘਰੇ, ਤੁਸੀਂ ਘਰੇ ਹੀ ਠੀਕ ਆ, ਤੁਸੀਂ ਘਰੇ ਹੀ ਠੀਕ ਆ।
ਕੋਈ ਨਹੀਂ ਖਾਣੀ ਤੂੰ ਵੀ ਦਾਲ ਨਾਲ ਚੌਲ ਹੀ ਇੱਥੇ ਆਣ ਕੇ ਵੀ।
ਉਹ ਤੇ ਮੈਨੂੰ
ਆ
ਹਾਂ, ਇਹ 'ਚ ਕੀ ਵੱਡੀ ਗੱਲ, ਮੈਨੂੰ ਚੌਲ ਪਸੰਦ ਆ।
ਪਸੰਦ ਆ ਚੌਲ
ਤੇ ਦਾਲ ਨਾਲ ਹੀ ਚੌਲ ਖਾਣੇ ਫਿਰ।
ਖਾਣਾ
ਹਾਂ, ਮੈਨੂੰ ਪਸੰਦ ਆ, ਮੈਂ ਖਾਊਂਗੀ।
ਠੀਕ ਹੈ ਮਾਮਾ ਜੀ ਇੱਥੇ ਲੈ
ਉਧਰ ਉਧਰ ਸਨੋਵਰ ਦੇਈ ਜਾਂਦਾ ਗਿਆਨ ਕੋਈ ਵੱਡੇ ਵੱਡੇ।
ਮਾਮਾ ਜੀ, ਏਦਾਂ ਨਾ ਕਰੋ, ਤੁਸੀਂ ਇਨਸਲਟ ਕਰਾਈ ਜਾਂਦੇ ਮੇਰੀ ਵੀ ਤੇ ਸਾਰਿਆਂ ਦੀ। ਹੌਲੀ ਬੋਲਿਆ ਕਰੋ।
ਮੈਂ ਬਾਬਾ ਜਮਾ ਹੌਲੀ ਬੋਲਦਾ, ਮੈਂ ਤਾਂ ਇੰਨਾ ਉੱਚੀ ਬੋਲਿਆ ਹੀ ਨਹੀਂ।
ਫਰੂਟ ਚੈੱਕ ਕਰ ਤੂੰ।
ਆ ਬੋਲੀ ਜਾਂ ਹੁਣ ਤੁਸੀਂ ਆ ਸਿੰਪਲ ਹੀ ਬੋਲੀ ਜਾਂਦੇ ਆ ਨਾ, ਐਂ ਲੱਗਦਾ ਜਿਵੇਂ ਕੋਈ ਸਪੀਕਰ ਸਪੀਕਰ ਲਾਇਆ ਹੁੰਦਾ ਤੇ ਬੰਦਾ ਬੋਲੀ ਜਾਂਦਾ।
ਤੇਰਾ ਭਲਾ ਹਜੇ ਸਪੀਕਰ ਏਡਾ ਕਿਹੜਾ ਮੇਰਾ ਲੱਗਦਾ ਸਨੋਵਰ।
ਰੋਟੀ ਆ ਗਈ।
ਉਹ ਤਾਂ ਖਾ ਵੀ ਚੱਲੇ, ਵਲੇਟ ਵੀ ਚੱਲੇ। ਸਨੋਵਰ
ਅਮਨ ਨੂੰ ਅਸੀਂ ਗਿਫਟ ਕਰਤਾ ਵਾ, ਲੈ ਇਹਨੂੰ ਪੁੱਛ ਲਈ ਆ ਕੇ ਵੇਖ ਲਾ, ਅਤਰ ਲਿਆ ਕੇ ਦਿੱਤਾ।
ਕੀ ਗਿਫਟ ਕੀਤਾ? ਅਤਰ
ਅਤਰ ਨਹੀਂ ਹੁੰਦਾ, ਇੱਤਰ ਹੁੰਦਾ।
ਇੱਤਰ ਹੁੰਦਾ ਵਾ, ਅੱਤਰ ਨਹੀਂ ਹੁੰਦਾ। ਵੱਡੇ ਸਿਆਣੇ ਤੁਸੀਂ ਅੱਤਰ ਦੇ ਹੈ।
ਇੱਕ ਉਹ ਨਿੱਕੀ ਜਿਹੀ ਉਹ ਤੇ ਹੈਗੀ ਆ, ਨਿੱਕੀ ਜਿਹੀ ਆਈ ਉੱਥੇ, ਉਹ ਵੇ ਵਾਵਾ ਬੋਲਣ ਲੱਗ ਪਈ ਨਾ।
ਉਹ ਬਹੁਤ ਬੋਲਦੀ ਟੱਡੀ।
ਉਹਨੇ ਇਹ ਕਿੱਡੀ ਵਧੀਆ ਗੱਲ ਕੀਤੀ, ਕੌਣ ਸੋਹਣਾ ਆਪਾਂ ਦੋਵੇਂ। ਹਾਂ
ਕੀ ਕਹਿੰਦੀ ਇਹ ਪੁੱਤ? ਕੋਈ ਬਾਤ ਬਹੁਤਾ ਫਰਕ ਨਹੀਂ ਹੈਗਾ ਤੁਹਾਡੇ 'ਚ। ਇਹਨੇ ਵੀ ਪੁੱਤ ਅੱਧੀ ਰੋਟੀ ਖਾਣੀ, ਤੂੰ ਵੀ ਅੱਧੀ ਰੋਟੀ ਖਾਣਾ।
ਬਿੱਲੀ ਮਾਮਾ, ਬਿੱਲੀ ਮਾਮਾ, ਬਿੱਲੀ ਮਾਮਾ।
ਉਹ ਵੇਂਦੀ ਨੀ, ਉਹਨੂੰ ਪਤਾ, ਉਹਨੂੰ ਪਤਾ ਡਰਾ ਦਿੰਦਾ ਉਹ ਤੱਦਾ, ਅੱਖਾਂ ਕੱਢ ਦਿੰਦਾ ਅੱਗੋਂ, ਅੱਖਾਂ ਕੱਢ ਦਿੰਦਾ। ਅੱਗੇ ਮੈਨੂੰ ਕਹਿੰਦੀ, ਕਹਿੰਦੀ ਉਹ ਕਹਿੰਦੀ ਮੈਨੂੰ ਕਿੰਨਾ ਪਿਆਰ ਕਰਦੀ ਆ। ਅਮਨ ਉਹਨੂੰ ਕਹਿੰਦੀ, ਇਹਨੇ ਬਾਹਾਂ ਖੋਲ ਕੇ ਦੱਸਤਾ ਵੀ ਐਡਾ, ਤੇ ਕਹਿੰਦੀ ਮੋਟੇ ਮਾਮੇ ਨੂੰ ਕਹਿੰਦੀ ਐਡਾ ਆ ਵੇ ਆ ਕੀ ਆ ਚੈ ਐਡਾ ਕੀ ਆ ਕਹਿੰਦੀ।
ਤੇ ਇਨਸਲਟ ਤੇ ਕਰਾ ਦਿੰਦੇ ਮਾਮਾ ਜੀ। ਇੱਥੇ ਕੋਈ ਚੌਲ ਪਾਈ ਜਾਂਦੇ, ਇੱਥੇ ਵੀ ਚੌਲ ਡੋਲ ਤੇ ਹੁਣ ਉੱਥੇ ਪਾਣੀ ਆ ਵੀ ਚੌਲ ਡੋਲ।
ਹੈਪੀ ਨਿਊ ਇਅਰ ਜੀ, ਹੈਪੀ ਨਿਊ ਇਅਰ। ਕੀ ਹਾਲ ਚਾਲ ਜੀ? Happy new ਇਅਰ।
ਆ ਬੰਦਾ ਜ਼ਰੂਰ ਲਿਆ ਯਾਰ, ਬਹੁਤ ਗੁੱਡ ਸਰਵਿਸ ਹੈ ਬੰਦੇ ਦੀ। ਇਹਦੇ ਕੋਲ ਜਦੋਂ ਆਉਂਗੇ ਸਵਾਗਤ ਚ, ਬਹੁਤ ਨਾਈਸ ਬੰਦਾ ਆ ਇਹ।
ਨਹੀਂ, thank you. ਨਹੀਂ, ਮੈਂ ਗੂਗਲ ਤੇ ਰਿਵਿਊ ਵੀ ਪਾਈ, ਉਹਨਾਂ ਦੀ ਫੋਟੋ ਪਾ ਕੇ ਪਾਇਆ ਹੋਇਆ।
ਉਹ ਬੱਲੇ ਵੇਖਿਆ ਤੁਹਾਡੀ ਪੂਰਾ
ਹਾਂ।
ਵਰਤ ਮਾਰੇ
ਆ ਮਾਮਾ,
ਭਰਾ ਨੇ ਤੂੰ ਇਨਸਲਟ ਕਰਾ ਰਿਹਾ ਪਾਣੀ ਡੋਲ ਕੇ।
ਮੈਂ ਇਨਸਲਟ ਕਰਾ ਰਿਹਾ ਤੇਰੀ? ਕਿਵੇਂ?
ਹੋਰ ਉੱਥੇ ਪਾਣੀ ਡੋਲਤਾ, ਇੱਥੇ ਮੈਂ ਚੌਲ ਪਾਉਂਦਾ ਪਈ ਸੀ ਚੌਲ।
ਤੇ ਤੂੰ ਖਾਂਦੀ ਨੇ ਕੋਈ ਨਹੀਂ ਡੋਲਿਆ।
ਹਾਏ, ਤੁਸੀਂ ਆਪ ਮੈਨੂੰ ਪਾਈ ਜਾਂਦੇ ਸੀ, ਉਹ ਥੱਲੇ ਡੁੱਲੇ ਸੀ ਉਹ।
ਲੈ
ਆ ਵੇਖੋ, ਇੱਥੇ ਚੌਲ ਪਏ ਮਾਮਾ ਜੀ ਨੇ ਔਖੇ ਹੋਏ ਆ।
ਤੁਹਾਡਾ ਜਨਮ, ਅੱਛਾ ਉਹ ਕੀ ਹੁੰਦੇ ਨੇ, ਤੁਹਾਡਾ ਜਨਮ ਦਿਨ ਕਿਵੇਂ ਰਿਹਾ? ਉਹਦਾ ਵਧੀਆ ਇੰਜੋਏ ਕਰ ਲਿਆ ਤੁਸੀਂ? ਖਾ ਪੀ ਲਿਆ ਇੱਕ ਸਾਥ?
ਹਾਲੇ ਤਾਂ ਅਸੀਂ ਜੂੜੀਓ ਹੀ ਜਾਣਾ ਵਾ ਜੂੜੀਓ।
ਕਿੱਥੇ ਜਾਣਾ? ਉੱਥੇ ਤਾਂ ਬੰਦ ਹੋ ਗਿਆ ਨੌ ਵਜੇ।
ਹਾਏ, ਬੰਦ ਹੋ ਗਿਆ।
ਹਾਂਜੀ,
ਹੋਰ ਰੋਟੀ ਖਾਂਦੇ ਲੇਟ ਹੋ ਗਏ। ਹੁਣ ਤਾਂ ਪੁੱਤ ਕੇਕ ਆਊਗਾ, ਉਹ ਕੱਟਾਂਗੇ ਉਹ।
ਤੁਸੀਂ ਕਹਿੰਦੇ ਸੀਗੇ ਕਿ ਮਾਸੀ ਜੀ ਦਾ ਬਰਥਡੇ ਤੇ ਆਪਾਂ ਉੱਥੇ ਜਾਵਾਂਗੇ, ਤੇ ਅੱਜ ਅੱਜ ਵੀ ਕੈਂਸਲ ਹੋ ਗਿਆ। ਉਦੋਂ ਸਾਨੂੰ ਲੈ ਕੇ ਨਹੀਂ ਗਏ, ਐਡਾ ਖੁੱਲਾ ਵੀ ਸੀ।
ਚੱਲ ਕੋਈ ਨਹੀਂ, ਹੁਣ ਕੈਂਸਲ ਹੀ ਆ।
ਓਏ ਨਾ, ਉਹ ਸਰੋਵਰ ਨੂੰ ਸੁਣਾਉਣ ਦੀ ਗੱਲਾਂ।
ਹੁਣ ਸੁਣਾਵਰ ਨਾ ਸੁਣਾਉਂਦੇ। ਓ ਯਾ, ਉਹ ਰੀਸਾ ਕਰਦੀ ਆ ਹਰਮਨ ਦੀਆਂ। ਓਏ ਰੀਸਾ ਕਰਦੀ ਆ ਹਰਮਨ ਦੀਆਂ। ਹਾਂ।
ਨਹੀਂ ਨਹੀਂ, ਭਰਾ ਨੇ ਬਹੁਤ ਬੇਇੱਜ਼ਤੀ ਕਰਦੀ, ਕਹਿੰਦੀ ਇਹ ਜਵਾਕ ਹੀ ਆ। ਕਿੱਥੇ ਖਾਣੀ, ਕਿੱਥੇ ਖਾਣੀ ਆ?
ਆ ਖਵਾ।
ਇਸੇ ਦੇ ਨਾਲ ਸਾਡਾ ਵਲੌਗ ਖਤਮ ਹੁੰਦਾ ਹੈ ਤੇ ਮਾਤਾ ਜੀ ਬਾਹਰ ਬੈਠੇ ਹੋਏ ਕਿਉਂਕਿ ਕੋਠੀ ਦੀ ਨਿਗਾਹ ਰੱਖਦੀ, ਇਧਰਲੇ ਪਾਸੇ ਡਿਜ਼ਾਈਨ ਬਾਬਾ ਖਾਸਾ ਵਿਖਾਓ।
ਨਿਗਾਹ ਕੀ ਰੱਖਣੀ ਆ? ਮੈਂ ਇਹਨੂੰ ਕਿਹਾ ਸੀ ਦੋ ਬੰਦੇ ਦੇ ਦੇ, ਮੈਂ ਆ ਸਫਾਈ ਕਰਾ ਲਵਾਂ, ਤੇ ਉਹ ਬੰਦੇ ਹੀ ਨਹੀਂ ਦਿੰਦਾ ਪਿਆ ਗਾ।
ਕੱਲ ਨੂੰ ਮਿਲਣਗੇ ਮੇਰੇ ਸਾਹ, ਕੱਲ ਤਿੰਨ ਤਰੀਕ ਆ,
ਕਹਿੰਦਾ ਅਸੀਂ ਤੇ ਆਪ ਲਮਕਦੇ ਫਿਰਦੇ, ਪਤਾ ਨਹੀਂ ਕਿੱਥੇ ਕਿੱਥੇ ਲਮਕਦੇ ਫਿਰਦੇ ਆ ਇਹ।
ਕੱਲ ਨੂੰ ਤਿੰਨ ਤਰੀਕ ਆ, ਕੱਲ ਨੂੰ ਲਮਕਦੇ ਹੀ ਫਿਰਦੇ ਸਾਰੇ। ਉਹ ਵੇਖ ਕੱਲ ਨੂੰ ਤਿੰਨ ਤਰੀਕ ਆ, ਕੱਲ ਨੂੰ ਹੋ ਜੂ। ਸੋ ਇਸੇ ਦੇ ਨਾਲ ਅੱਜ ਦਾ ਸਾਡਾ ਵਲੌਗ ਖਤਮ ਹੁੰਦਾ ਹੈ ਤੇ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਨਾ।
ਆਹੋ ਵੀ
ਹਾਂਜੀ, ਤੁਸੀਂ ਦੱਸੋ ਆਪਣੀ ਗੱਲ।
ਮੈਂ ਕੀ ਦੱਸਣੀ ਆ, ਮੈਂ ਕਿਹਾ ਸੀ ਵੀ ਬੰਦੇ ਲੈ ਦੇ ਦੇ, ਤੇ ਉਹ ਬੰਦੇ ਦਿੰਦਾ ਹੀ ਨਹੀਂ ਪਿਆ। ਆਹ ਦੂਜਾ ਜਿਹੜਾ ਉਹ ਵਾ, ਉਹ ਕਹਿੰਦਾ ਕੋਈ ਨਹੀਂ ਮੈਂ ਲੈ ਆਉਂਗਾ ਸਵੇ ਦੁਪਹਿਰ ਨੂੰ, ਜਿਹੜੇ ਕੋਈ ਚੇਲੇ ਬਾਲ ਕੇ ਹੋਣਗੇ।
ਕਿਸੇ ਨੇ ਨਹੀਂ ਆਉਣਾ।
ਚੇਲੇ ਬਾਲ ਕੇ ਤੇ ਉਹੋ ਜਿਹੇ ਹੀ ਆਉਣੇ ਆ ਜਿਹੇ ਜਿਹੇ ਆਉਂਦੇ ਹੁੰਦੇ ਆ। ਉਹ ਲੈ ਕੇ ਦੋ ਦੋ ਸੌ ਤੇ ਉਹ ਤੁਰ ਜਾਂਦੇ ਆ ਤੇ ਮੁੜ ਕੇ ਮੁੜ- ਮੁੜਦੇ ਹੀ ਨਹੀਂ।
ਚੱਲ ਨਹੀਂ ਕਰਾਵਾਂਗੇ। ਚਲੋ ਮਿਲਦੇ ਆ ਨੈਕਸਟ ਵਲੌਗ ਚ, ਉਹਨਾਂ ਟਾਈਮ ਲਈ ਬਾਏ ਬਾਏ, ਟਾਟਾ, ਅਲਵਿਦਾ, ਲਵ you ਅਨੇਵਾ।